ਹੋ ਜਾਏਗੀ, ਪਰਮਾਤਮਾ ਦੀ ਪ੍ਰਾਪਤੀ ਹੋ ਜਾਏਗੀ। ਸੋ ਸਿੱਧਾਂ ਨੇ ਅਗਲੀ ਪੌੜੀ ਵਿੱਚ ਪ੍ਰਸ਼ਨ ਕਰ ਦਿੱਤਾ, ਕਹਿਣ ਲੱਗੇ, ਮਹਾਰਾਜ ਤੁਸੀਂ ਜਿਹੜੀ ਹੁਕਮ ਦੀ ਗੱਲ ਕਹੀ ਹੈ, ਉਹ ਹੁਕਮ ਦਾ ਸਰੂਪ ਕੀ ਹੈ, ਹੁਕਮ ਕਿੱਡਾ ਕੁ ਵੱਡਾ ਹੈ, ਤੇ ਮਹਾਰਾਜ ਹੁਕਮ ਵਿੱਚ ਤਾਕਤ ਕਿੰਨੀ ਕੁ ਹੈ, ਇਹ ਗੱਲ ਸਾਨੂੰ ਦੱਸੋ, ਇਹ ਸਮਝਾਓ। ਤਾਂ ਸਤਿਗੁਰੂ ਨੇ ਬਚਨ ਕੀਤੇ, ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਸਾਹਿਬ ਜੀ ਕਹਿੰਦੇ ਨੇ ਪਰਮਾਤਮਾ ਦੇ ਹੁਕਮ ਵਿੱਚ ਸਾਰੇ ਆਕਾਰ, ਆਕਾਰ ਸਰੀਰਾਂ ਨੂੰ ਕਹਿੰਦੇ ਹਨ। ਜੋ ਕੁਛ ਆਪਾਂ ਨੂੰ ਦਿਸਦਾ ਹੈ ਨਾ ਸ੍ਰਿਸ਼ਟੀ ਵਿੱਚ, ਸਾਰੇ ਆਕਾਰਾਂ ਵਿੱਚ ਹਨ। ਸੂਰਜ ਦਾ ਆਕਾਰ ਹੈ, ਚੰਦਰਮਾ ਦਾ ਆਕਾਰ ਹੈ, ਤਾਰੇ ਆਕਾਰ ਵਿੱਚ ਹਨ, ਬ੍ਰਹਿਮੰਡ ਖੰਡ, ਜਿੰਨੇ ਬੰਦਿਆਂ ਦੇ ਸਰੀਰ ਹਨ ਇਹਨਾਂ ਨੂੰ ਵੀ ਆਕਾਰ ਹੀ ਕਿਹਾ। ਜਿੰਨੇ ਦੇਵੀ ਦੇਵਤੀਆਂ ਹਨ ਸਾਰਿਆਂ ਦੇ ਆਕਾਰ ਹਨ। ਜਿੰਨੇ ਜੀਵ ਜੋ ਧਰਤੀ ਤੇ ਚੱਲਦੇ ਹਨ, ਜਿਹੜੇ ਉੱਤੇ ਉੱਡਦੇ ਹਨ ਜਾਂ ਥੱਲੇ ਹਨ ਧਰਤੀ ਦੇ, ਉਹਨਾਂ ਸਭ ਦੇ ਆਕਾਰ ਹਨ। ਸਾਹਿਬ ਜੀ ਕਹਿੰਦੇ ਸਾਰੇ ਜੀਵ ਜਿਹੜੇ ਹਨ ਨਾ, ਉਹ ਪਰਮਾਤਮਾ ਦੇ ਹੁਕਮ ਵਿੱਚ ਹਨ। ਇੱਥੇ ਆਕਾਰ ਕਹਿਣਾ, ਆਮ ਕਰਕੇ ਆਪਾਂ ਕਾਹਲੀ ਵਿੱਚ ਆਕਾਰ ਪੜ੍ਹ ਜਾਂਦੇ ਹਾਂ, ਐੜੇ ਨੂੰ ਕੰਨਾ ਨਾਲ ਲਾਣਾ। ਜਿਵੇਂ ਆਪਾਂ ਕਈ ਵਾਰੀ ਕਾਹਲੀ ਕਾਹਲੀ ਵਿੱਚ ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚਲੇ, ਲੱਖ ਵਾਰ, ਲੱਖ ਵਾਰ ਨਹੀਂ ਕਹਿਣਾ, ਲਖਵਾਰ। ਆਮ ਕਰਕੇ ਕਾਹਲੀ ਕਾਹਲੀ ਵਿੱਚ ਲਖਵਾਰ ਪੜ੍ਹਦੇ ਹਨ। ਜੇ ਕਿਸੇ ਨੂੰ ਪੁੱਛੇ ਵੀ ਤੂੰ ਫਲਾਣੇ ਤੋਂ ਕਿੰਨੇ ਪੈਸੇ ਲੈਣੇ, ਉਹ ਤਾਂ ਕਹਿ ਦੇਗਾ ਮੈਂ ਲੱਖ ਰੁਪਈਆ ਲੈਣਾ, ਉਦੋਂ ਨਹੀਂ ਕਹਿੰਦਾ। ਤੇ ਪਰ ਬਾਣੀ ਪੜ੍ਹਨ ਲੱਗਿਆ ਲਖਵਾਰ, ਲਖਵਾਰ ਨਹੀਂ ਬੋਲਣਾ, ਲੱਖ ਵਾਰ। ਇਸੇ ਤਰ੍ਹਾਂ ਇੱਥੇ ਆਕਾਰ ਨਹੀਂ ਪੜ੍ਹਨਾ, ਆਕਾਰ ਪੜ੍ਹਨਾ। ਸਤਿਗੁਰ ਕਹਿੰਦੇ ਨੇ ਹੁਕਮੀ ਹੋਵਨ ਆਕਾਰ, ਐੜੇ ਨੂੰ ਕਰਨਾ। ਸਾਰੇ ਜਿੰਨੇ ਆਕਾਰ ਹਨ, ਸਰੀਰ ਬਣੇ ਹੋਏ ਹਨ, ਜਿੰਨੇ ਵੀ ਸ੍ਰਿਸ਼ਟੀ ਦੇ ਪਸਾਰੇ ਹਨ, ਜੋ ਵਜੂਦ ਵਿੱਚ ਆਏ ਹਨ, ਉਹ ਸਾਰੇ ਪਰਮਾਤਮਾ ਦੇ ਹੁਕਮ ਵਿੱਚ ਹਨ, ਬਿਆਨ ਨਹੀਂ ਕੀਤੇ ਜਾ ਸਕਦੇ।
ਸਤਿਗੁਰੂ ਬਾਣੀ ਵਿੱਚ ਫਰਮਾਨ ਕਰਦੇ ਹਨ, ਗੁਰਵਾਕ ਹੈ ਕਿ ਹੁਕਮੀ ਸਗਲ ਕਰੇ ਆਕਾਰ, ਆਪੇ ਜਾਣੇ ਸਰਬ ਵਿਚਾਰ। ਸਾਰੇ ਆਕਾਰ, ਸਾਰੇ ਸਰੀਰ ਪਰਮਾਤਮਾ ਨੇ ਹੁਕਮ ਵਿੱਚ ਬਣਾਏ ਹਨ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਿਹਾ ਜਾਈ। ਸਾਹਿਬ ਜੀ ਕਹਿੰਦੇ ਨੇ ਹੁਕਮ ਦਾ ਬਿਆਨ ਨਹੀਂ ਹੋ ਸਕਦਾ। ਕਿੱਡਾ ਵੱਡਾ ਹੁਕਮ, ਕਿੱਡਾ ਕੁ ਵੱਡਾ ਹੁਕਮ ਨਾ ਜਾਪੀ ਕੇਤੜਾ, ਕਹਿ ਨਾ ਸਕੀਜੈ ਕਾਰ। ਸਾਹਿਬ ਜੀ ਕਹਿੰਦੇ ਨੇ ਇਹ ਨਹੀਂ ਦੱਸਿਆ ਜਾ ਸਕਦਾ ਉਹਦਾ ਹੁਕਮ ਕਿੱਡਾ ਕੁ ਵੱਡਾ ਹੈ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨਾ ਪਾਏ। ਕੋਈ ਅੰਤ ਨਹੀਂ ਪਾ ਸਕਦਾ ਹੁਕਮ ਦਾ। ਹੁਕਮ ਦੇ ਤੇ ਕੋਈ PhD ਕਰਨ ਲੱਗੇ ਬਹੁਤ ਮੁਸ਼ਕਲ ਹੈ, ਬਹੁਤ ਸਮਾਂ ਲੱਗ ਜਾਏਗਾ ਵੀ ਹੁਕਮ ਕੀ ਚੀਜ਼ ਹੈ, ਸਮਝ ਨਹੀਂ ਆਉਂਦੀ। ਹੁਕਮ ਨਾ ਕਿਹਾ ਜਾਈ। ਸਤਿਗੁਰ ਕਹਿੰਦੇ ਨੇ ਹੁਕਮ ਜਿਹੜਾ ਹੈ ਨਾ ਪਰਮਾਤਮਾ ਦਾ, ਉਹ ਕਿਹਾ ਨਹੀਂ ਜਾ ਸਕਦਾ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ। ਸਾਰੇ ਆਕਾਰ ਜਿਹੜੇ ਹਨ, ਜਿੰਨੇ ਸਰੀਰ ਹਨ, ਜਿੰਨਾ ਸ੍ਰਿਸ਼ਟੀ ਦਾ ਵਜੂਦ ਹੈ, ਇਹ ਸਾਰਾ ਪਰਮਾਤਮਾ ਦੇ ਹੁਕਮ ਵਿੱਚ ਹੈ। ਪਹਿਲਾਂ ਆਪ ਜੀ ਨੇ ਸਰਵਣ ਕੀਤਾ ਸੀ ਨਿਰਭਉ ਹਰ ਜੀਉ ਸੋਏ, ਜਦੋਂ ਆਪਾਂ ਨਿਰਭਉ ਦੀ ਵਿਚਾਰ ਕੀਤੀ ਸੀ। ਸਾਰੇ ਸਰੀਰ ਭੈ ਵਿੱਚ ਹਨ, ਚੰਦਰਮਾ, ਸੂਰਜ, ਤਾਰੇ, ਦੇਵਤੇ, ਇੰਦਰ, ਸਾਰੇ ਭੈ ਵਿੱਚ ਪਉਣ ਵੇ ਸਦਵਾਓ, ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ। ਇਹ ਆਪਾਂ ਸਰਵਣ ਕੀਤਾ ਸੀ। ਸੋ ਸਤਿਗੁਰ ਕਹਿੰਦੇ ਨੇ ਹੁਕਮੀ ਹੋਵਣ ਆਕਾਰ, ਹੁਕਮ ਨਾ ਕਿਹਾ ਜਾਈ। ਪਰਮਾਤਮਾ ਦਾ ਹੁਕਮ ਕਿੱਡਾ ਵੱਡਾ ਹੈ, ਇਹਦਾ ਬਿਆਨ ਨਹੀਂ ਹੋ ਸਕਦਾ। ਹੁਕਮੀ ਹੋਵਣ ਜੀ, ਜਿੰਨੇ ਜੀਵ ਜੰਤਨ, ਛੋਟੇ ਵੱਡੇ, ਚਾਰੇ ਖਾਣੀਆਂ ਦੇ ਜੀਵ, ਅੰਡਜ ਜੇਰਜ ਉਤਭੁਜ ਸੇਤਜ ਤੇਰੇ ਕੀਤੇ ਜੰਤਾ। ਏਕ ਪੁਰਬ ਮੈਂ ਤੇਰਾ ਦੇਖਿਆ ਤੂੰ ਸਭਨਾ ਮਾਹਿ ਰਵੰਤਾ। ਸਾਰਿਆਂ ਤੇ ਉਹਨਾਂ ਦਾ ਹੁਕਮ ਚੱਲਦਾ ਹੈ, ਚਾਰੇ ਖਾਣੀਆਂ। ਹੁਕਮੀ ਹੋਵਣ ਜੀ, ਉਹਦੇ ਹੁਕਮ ਵਿੱਚ ਹੀ ਪੈਦਾ ਹੁੰਦੇ ਆ।
ਬ੍ਰਹਮਾ ਦੇ ਸੰਕਲਪ ਕਰਨ ਨਾਲ 33 ਕਰੋੜ ਦੇਵਤੇ, ਜੀਵ ਜੰਤੂ, ਜੋ ਬ੍ਰਹਮਾ ਨੇ ਸੰਕਲਪ ਕੀਤਾ ਪਰਮੇਸ਼ਰ ਦੇ ਹੁਕਮ ਨਾਲ, ਤਾਂ ਇਹ ਦੇਵਤੇ 33 ਕਰੋੜ ਦੇਵਤੇ ਬਣੇ, ਜੀਵ ਜੰਤੂ ਬਣੇ, ਸ੍ਰਿਸ਼ਟੀ ਰਚੀ ਗਈ। ਪਰਮਾਤਮਾ ਦੇ ਹੁਕਮ ਨਾਲ ਇਹ ਸਾਰੀ ਸ੍ਰਿਸ਼ਟੀ ਬਣੀ। ਜੀ ਜੰਤ ਸਭ ਤੇਰੇ ਕੀਤੇ, ਘਟ ਘਟ ਤੂੰ ਹੀ ਧਿਆਈਏ। ਸਾਹਿਬ ਕਹਿੰਦੇ ਨੇ ਹੁਕਮੀ ਹੋਵਣ ਜੀ। ਪਰਮਾਤਮਾ ਦੇ ਹੁਕਮ ਵਿੱਚ ਜੀ ਜੰਤ ਪੈਦਾ ਹੋਏ। ਜੀ ਜੰਤ ਸਭ ਤੇਰੇ ਕੀਤੇ, ਘਟ ਘਟ ਤੂੰ ਹੀ ਧਿਆਈਏ। ਤੇਰੀ ਗਤ ਮਿਤ ਤੂੰ ਹੀ ਜਾਣੇ, ਕੁਦਰਤ ਕੀਮਤ ਨਾ ਪਾਈਏ। ਪਰ ਉਹਦੀ ਕੁਦਰਤ ਦੀ, ਉਹਦੀ ਤਾਕਤ ਦੀ ਕੀਮਤ ਨਹੀਂ ਪਾਈ ਜਾ ਸਕਦੀ। ਹੁਕਮੀ ਹੋਵਣ ਜੀ, ਉਹਦੇ ਹੁਕਮ ਵਿੱਚ ਹੀ ਸਾਰੇ ਜੀਵ ਰਹਿੰਦੇ ਹਨ। ਹੁਕਮ ਮਿਲੈ ਵਡਿਆਈ, ਤੇ ਜੀਵਾਂ ਨੂੰ ਜਿਹੜੀ ਵਡਿਆਈ ਮਿਲਦੀ ਹੈ, ਜੇ ਕਿਸੇ ਨੂੰ ਮਾਣ ਮਿਲਦਾ ਹੈ, ਇੱਜ਼ਤ ਮਿਲਦੀ ਹੈ, ਭਾਵੇਂ ਇਸ ਲੋਕ ਵਿੱਚ ਭਾਵੇਂ ਪਰਲੋਕ ਵਿੱਚ, ਤਾਂ ਵੀ ਉਹਦੇ ਹੁਕਮ ਵਿੱਚ ਮਿਲਦੀ ਹੈ। ਸਤਿਗੁਰ ਦੇ ਗੁਰਵਾਕ ਹਨ। ਸਤਿਗੁਰੂ ਜੀ ਬਾਣੀ ਵਿੱਚ ਫਰਮਾਨ ਕਰਦੇ ਹਨ ਕਿ ਜਿਨ ਕੋ ਆਪ ਦੇ ਵਡਿਆਈ, ਜਗਤ ਭੀ ਆਪੇ ਆਣ ਤਿਨ ਕੀ ਪੈਰੀ ਪਾਏ। ਜਿਨ੍ਹਾਂ ਨੂੰ ਵਡਿਆਈ ਦਿੰਦਾ, ਉਹਨਾਂ ਦੇ ਪੈਰਾਂ ਤੇ ਆ ਕੇ ਲੋਕੀ ਡਿੱਗਦੇ ਹਨ, ਜਗਤ ਡਿੱਗਦਾ। ਪਰ ਵਡਿਆਈ ਜਿਹੜੀ ਮਾਣ, ਇੱਜ਼ਤ, ਸ਼ੋਭਾ ਉਹ ਆਪ ਹੀ ਦਿੰਦਾ ਹੈ। ਕਿਉਂਕਿ ਸਤਿਗੁਰੂ ਬਾਣੀ ਵਿੱਚ ਫਰਮਾਨ ਕਰਦੇ ਹਨ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸ੍ਰਿਸ਼ਟ ਸਿਰਜੀਆ, ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਗੁਰਮੁਖਾਂ ਨੂੰ, ਜਿਨ੍ਹਾਂ ਦਾ ਮੁਖ ਹਮੇਸ਼ਾ ਗੁਰੂ ਵੱਲ ਰਹਿੰਦਾ ਹੈ, ਵਡਿਆਈ ਸ਼ੋਭਾ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ। ਕਿਹਨਾਂ ਨੂੰ ਦਿੰਦਾ ਹੈ?
ਗੁਰਮੁਖਾਂ ਨੂੰ, ਪਰ ਦਿੰਦਾ ਉਹ ਆਪ ਹੀ ਹੈ। ਜਦੋਂ ਉਹ ਚਾਹੁੰਦਾ ਹੈ ਉਹ ਵਡਿਆਈ ਦੇ ਦਿੰਦਾ, ਮਾਣ ਦੇ ਦਿੰਦਾ, ਸ਼ੋਭਾ ਦੇ ਦਿੰਦਾ। ਪਰ ਜੇ ਕੋਈ ਬੰਦਾ ਉਹਨਾਂ ਦੀ ਸ਼ੋਭਾ ਦੇਖ ਕੇ ਐਵੇਂ ਹੀ ਖਿਝੀ ਜਾਏ, ਈਰਖਾ ਕਰੀ ਜਾਏ, ਖਪੀ ਜਾਏ ਬਈ ਇਹਨੂੰ ਕਿਉਂ ਵਡਿਆਈ ਮਿਲ ਗਈ, ਇਹਨੂੰ ਕਿਉਂ ਮਾਣ ਮਿਲ ਗਿਆ। ਜਿਹਨੂੰ ਵਡਿਆਈ ਮਾਣ ਦੇਣਾ ਨਾ ਪਰਮਾਤਮਾ ਨੇ ਦੇਣਾ, ਉਹਦੇ ਹੁਕਮ ਵਿੱਚ ਹੈ। ਸਤਿਗੁਰ ਬਾਣੀ ਵਿੱਚ ਕਹਿੰਦੇ ਨੇ, ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ। ਕਿਸੇ ਨੂੰ ਪਰਮਾਤਮਾ ਨੇ ਰੇਸ਼ਮੀ ਕੱਪੜੇ, ਬੜੇ ਸੁੰਦਰ ਕੱਪੜੇ ਦਿੱਤੇ ਹਨ ਪਾਉਣ ਲਈ, ਕਿਸੇ ਨੂੰ ਸੌਣ ਲਈ ਨਿਵਾਰੀ ਪਲੰਗ, ਬੜੇ ਵਧੀਆ ਗੱਦੇ ਵਿਛੇ ਹੋਏ ਹਨ। ਤੇ ਕਾਹੂ ਗਲੀ ਗੋਦਰੀ ਨਹੀਂ, ਕਿਸੇ ਕੋਲ ਪਹਿਨਣ ਲਈ ਗਲੀ ਹੋਈ ਗੰਦੀ ਗੋਦੜੀ ਵੀ ਨਹੀਂ ਹੁੰਦੀ, ਗੰਦੀ ਜਿਹੀ ਗੋਦੜੀ ਪਹਿਨੇ ਫਿਰਦੇ ਹਨ। ਕਾਹੂ ਗਰੀ ਗੋਦਰੀ ਨਹੀਂ, ਕਾਹੂ ਖਾਨ ਪਰਾਰਾ। ਤੇ ਕਈਆਂ ਦੇ ਖਾਨ ਕਹਿੰਦੇ ਨੇ ਘਰ ਨੂੰ, ਘਰ ਵਿੱਚ ਵਿਛਾਉਣ ਵਾਸਤੇ ਗੱਦੇ ਨਹੀਂ ਹੁੰਦੇ, ਪਰਾਲੀ ਪਈ ਹੁੰਦੀ, ਪਰਾਲੀ ਤੇ ਹੀ ਸੌਂ ਜਾਂਦੇ ਆ। ਸਤਿਗੁਰ ਕਹਿੰਦੇ ਨੇ ਐ ਰਖਵਾਦ ਨਾ ਕੀਜੈ ਰੇ, ਭਾਈ ਤੂੰ ਐਵੇਂ ਈਰਖਾ ਤੇ ਵਾਦ ਵਿਵਾਦ ਝਗੜਾ ਨਾ ਕਰ ਵੀ ਫਲਾਣੇ ਨੂੰ ਇਹ ਕਿਉਂ ਮਿਲਿਆ, ਮੈਨੂੰ ਕਿਉਂ ਨਹੀਂ ਮਿਲਿਆ, ਉਹਦੇ ਕੋਲ ਇੰਨਾ ਕੁਛ ਕਿਵੇਂ ਆ ਗਿਆ। ਸਤਿਗੁਰ ਕਹਿੰਦੇ ਨਾ ਭਾਈ, ਐ ਰਖਵਾਦ ਨਾ ਕਿ ਐਵੇਂ ਨਾ ਕਿਸੇ ਨਾਲ ਈਰਖਾ ਝਗੜਾ ਕਰ, ਸਭ ਉਹਦੇ ਹੁਕਮ ਵਿੱਚ ਹੈ। ਇਹ ਉਹਨੇ ਕੋਈ ਬੀਜਿਆ ਹੈ ਜਿਹੜਾ ਉਹਨੂੰ ਮਿਲਿਆ। ਐ ਰਖਵਾਦ ਨਾ ਕੀਜੇ ਰੇ ਮਨ, ਇਹ ਮਨ ਤੂੰ ਐਵੇਂ ਝਗੜਾ ਨਾ ਕਰ, ਸੁਕਰਿਤ ਕਰ ਕਰ ਲੀਜੈ ਰੇ। ਤੂੰ ਹੀ ਚੰਗੀ ਕਿਰਤ ਕਰ, ਸੁਕਰਿਤ ਕਹਿੰਦੇ ਚੰਗੀ ਕਿਰਤ ਨੂੰ, ਤੇ ਤੂੰ ਹੀ ਪ੍ਰਾਪਤ ਕਰ ਲੈ। ਅੱਜ ਤੂੰ ਪੁੰਨ ਕਰਮ ਕਰੇਗਾ, ਕੱਲ੍ਹ ਨੂੰ ਤੈਨੂੰ ਵੀ ਮਿਲ ਜਾਏਗਾ। ਇਹ ਤਾਂ ਗੱਲ ਹੈ ਹੀ ਨਾ, ਜੇ ਬੀਜੇਗਾ ਉਹ ਮਿਲ ਜਾਣਾ, ਪਰ ਮਿਲਣਾ ਉਹਦੇ ਹੁਕਮ ਵਿੱਚ ਹੈ। ਕਦੋਂ ਮਿਲਣਾ ਇਹ ਉਹਦੇ ਹੁਕਮ ਵਿੱਚ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ। ਸਤਿਗੁਰ ਕਹਿੰਦੇ ਨੇ ਹੁਕਮੀ ਹੋਵਣ ਜੀ, ਪਰਮਾਤਮਾ ਦੇ ਹੁਕਮ ਵਿੱਚ ਜੀਵ ਪੈਦਾ ਹੁੰਦੇ ਆ, ਜਿੰਨੇ ਜੀਵ। ਹੁਕਮ ਮਿਲੈ ਵਡਿਆਈ, ਪਰਮਾਤਮਾ ਦੇ ਹੁਕਮ ਵਿੱਚ ਹੀ ਜੀਵਾਂ ਨੂੰ ਵਡਿਆਈ ਮਿਲਦੀ ਹੈ, ਮਾਣ ਮਿਲਦਾ ਹੈ, ਆਦਰ ਮਿਲਦਾ ਹੈ, ਸ਼ੋਭਾ ਮਿਲਦੀ ਹੈ। ਜਿਵੇਂ ਬਿਦਰ ਭਗਤ, ਭਗਵਾਨ ਕ੍ਰਿਸ਼ਨ ਜੀ ਦਾ ਭਗਤ ਹੋਇਆ ਬਿਦਰ, ਜਾਣਾ ਤਾਂ ਦੁਰਯੋਧਨ ਕੋਲ ਸੀ ਭਗਵਾਨ ਕ੍ਰਿਸ਼ਨ ਨੇ, ਪਰ ਉਹਦੇ ਅੰਦਰ ਹੰਕਾਰ ਦੇਖ ਕੇ ਅੰਤਰਜਾਮਤਾ ਨਾਲ ਉਹਦੇ ਘਰ, ਉਹਦੇ ਮਹਿਲਾਂ ਵਿੱਚ ਨਹੀਂ ਗਏ ਤੇ ਚਲੇ ਗਏ ਬਿਦਰ ਦੇ ਘਰ। ਰਾਤ ਉੱਥੇ ਕੱਟੀ, ਸਵੇਰੇ ਗਏ। ਤੇ ਜੋ ਗਏ ਤੇ ਦੁਰਯੋਧਨ ਕਹਿਣ ਲੱਗਾ, ਮਹਾਰਾਜ ਚੰਗਾ ਕੰਮ ਨਹੀਂ ਕੀਤਾ, ਮੇਰੇ ਨੌਕਰ ਦੇ ਘਰ ਰਾਤ ਕੱਟੀ। ਤੇ ਅੱਗੋਂ ਪਤਾ ਭਗਵਾਨ ਨੇ ਕੀ ਕਿਹਾ? ਕਹਿਣ ਲੱਗੇ, ਤੇਰੇ ਅੰਦਰ ਭਾਉ ਨਹੀਂ ਹੈ, ਪ੍ਰੇਮ ਨਹੀਂ ਹੈ, ਤਾਂ ਨਹੀਂ ਆਏ। ਕਹਿਣ ਲੱਗਾ, ਮਹਾਰਾਜ ਪ੍ਰੇਮ ਨਾ ਹੁੰਦਾ ਮੈਂ ਤੁਹਾਡੇ ਲਈ ਖੀਰ ਨਾ ਬਣਵਾਉਂਦਾ, ਮੈਂ ਤੁਹਾਡੇ ਲਈ ਦੁੱਧ ਬਦਾਮਾਂ ਵਾਲਾ ਗਰਮ ਨਾ ਕਰਾਂਦਾ। ਮੈਨੂੰ ਜਦੋਂ ਪਤਾ ਲੱਗਿਆ ਮੈਂ ਉਦੋਂ ਹੀ ਸਾਰਾ ਕੁਝ ਕੀਤਾ। ਸਤਿਗੁਰੂ ਭਗਵਾਨ ਕਹਿਣ ਲੱਗੇ, ਤੁਮਰੋ ਦੂਧ ਬਿਦਰ ਕੋ ਪਾਣੋ ਅੰਮ੍ਰਿਤ ਕਰ ਮੈਂ ਮਾਨਿਆ। ਤੇਰਾ ਦੁੱਧ ਤੇ ਬਿਦਰ ਦਾ ਪਾਣੀ, ਤੇਰੇ ਦੁੱਧ ਨਾਲੋਂ ਉਹ ਜਿਹੜਾ ਪਾਣੀ ਸੀ ਅੰਮ੍ਰਿਤ ਵਰਗਾ ਮਿੱਠਾ ਸੀ ਹੁੰਦਾ। ਮੇਰੇ ਭਗਤ ਦਾ ਦੇਖੋ ਵਡਿਆਈ ਦੇ ਦਿੱਤੀ। ਤੁਮਰੋ ਦਿਉ ਦੂਧ ਬਿਦਰ ਕੋ ਪਾਣੋ ਅੰਮ੍ਰਿਤ ਕਰ ਮੈਂ ਮਾਨਿਆ, ਖੀਰ ਸਮਾਨ ਸਾਗ ਮੈਂ ਪਾਇਆ। ਖੀਰ ਵਰਗਾ ਮੈਂ ਸਾਗ ਮਿੱਠਾ ਖਾਧਾ। ਵਡਿਆਈ ਦੇਤੀ ਨਾ। ਇਹ ਹੁਕਮ ਵਿੱਚ, ਪਰਮਾਤਮਾ ਦੇ ਹੁਕਮ ਵਿੱਚ ਮਾਣ ਆਦਰ ਮਿਲਦਾ। ਭਾਈ ਲਾਲੋ ਦੀਆਂ ਸੁੱਕੀਆਂ ਕੋਦਰੇ ਦੀਆਂ ਰੋਟੀਆਂ ਉਹਨਾਂ ਨੂੰ ਇੱਕ ਹੱਥ ਵਿੱਚ ਪਕੜਿਆ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ। ਮਲਕ ਭਾਗੋ ਦੇ ਮਾਲ ਪੂੜੇ ਦੂਸਰੇ ਹੱਥ ਵਿੱਚ ਪਕੜੇ, ਨਿਚੋੜ ਦਿੱਤੇ। ਭਾਈ ਲਾਲੋ ਦੀਆਂ ਰੋਟੀਆਂ ਵਿੱਚੋਂ ਦੁੱਧ ਦਿਖਾ ਦਿੱਤਾ ਸਾਰਿਆਂ ਨੂੰ ਵੀ ਦੁੱਧ ਚੋਰਿਆ, ਇਹ ਦਸਾਂ ਨੋਹਾਂ ਦੀ ਕਿਰਤ। ਤੇ ਮਲਕ ਭਾਗੋ ਦੇ ਮਾਲ ਪੂੜਿਆਂ ਵਿੱਚੋਂ ਖੂਨ ਸਿੰਮਦਾ ਦਿਖਾਇਆ ਵੀ ਇਹ ਤਾਂ ਖੂਨ ਚੂਸਿਆ ਹੈ। ਵਡਿਆਈ ਦੇ ਦਿੱਤੀ ਭਾਈ ਲਾਲੋ ਨੂੰ। ਹੁਣ ਦੇਖੋ ਜੋ ਭੀਲਣੀ ਸੀ, ਐਸੀ ਜਾਤ ਦੀ ਕਮੀਨੀ, ਰੂਪ ਰੰਗ ਤੋਂ ਵੀ ਹੀਣੀ, ਕੁੱਲ ਖਾਣ ਤੋਂ ਵੀ ਹੀਣੀ, ਇੱਕ ਪ੍ਰੇਮ ਵਾਲੀ ਭੀਲਣੀ। ਭਾਵੇਂ ਸਾਰਿਆਂ ਨੇ ਭੀਲ ਨੂੰ ਠੁਕਰਾ ਦਿੱਤਾ ਸੀ, ਵਿਆਹੀ ਗਈ, ਸਹੁਰਿਆਂ ਨੇ ਠੁਕਰਾ ਦਿੱਤਾ, ਡੋਲਾ ਘਰ ਹੀ ਨਹੀਂ ਰੱਖਿਆ ਵੀ ਲੈ ਜਾਓ, ਇਹਦਾ ਇੰਨਾ ਰੰਗ ਕਾਲਾ, ਇਹ ਤਾਂ ਦੇਖਣ ਨੂੰ ਦਿਲ ਨਹੀਂ ਕਰਦਾ। ਵਾਪਸ ਭੇਜ ਦਿੱਤਾ। ਘਰ ਲਿਆਏ, ਘਰ ਵਾਲੇ ਕਹਿਣ ਲੱਗੇ, ਨਹੀਂ ਭਾਈ ਹੁਣ ਇਹਨੂੰ ਅਸੀਂ ਵਿਆਹ ਦਿੱਤਾ, ਇਹਦੇ ਘਰ ਹੀ ਛੱਡ ਕੇ ਆਓ। ਫਿਰ ਚੁੱਕ ਲਿਆ ਡੋਲਾ। ਰਸਤੇ ਵਿੱਚ ਜੰਗਲ ਸੀ, ਭੀਲਣੀ ਕਹਿੰਦੀ ਹੁਣ ਰਾਹ ਦੇ ਇੱਥੇ ਮੈਨੂੰ ਕਿੱਥੇ ਲੈ ਚੱਲਿਓ?
ਨਾ ਘਰਦਿਆਂ ਨੇ ਰੱਖਿਆ, ਨਾ ਸਹੁਰਿਆਂ ਨੇ ਰੱਖਿਆ, ਹੁਣ ਮੈਂ ਇੱਥੇ ਹੀ ਰਵਾਂਗੀ। ਪਹਿਲਾਂ ਤਾਂ ਸੋਚਿਆ ਸੀ ਮਰਨ ਦਾ, ਪਰ ਕੋਈ ਪੁੰਨ ਕਰਮ ਕੀਤੇ ਹੋਏ ਸਨ ਚੰਗੇ, ਤੇ ਉੱਥੇ ਚਲੇ ਗਈ ਜੰਗਲ ਵਿੱਚ। ਅੱਗੇ ਇੱਕ ਰਿਸ਼ੀਆਂ ਦੀ ਕੁਟੀਆ ਸੀ, ਉੱਥੇ ਰਿਸ਼ੀ ਮਹਾਂਪੁਰਸ਼ ਰਹਿੰਦੇ ਸਨ। ਉਹਨਾਂ ਵਿੱਚ ਇੱਕ ਮਤੰਗ ਰਿਸ਼ੀ ਜੀ ਸਨ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਆਇਆ, ਬੜੇ ਭਜਨੀਕ ਸਨ। ਹੋਰ ਵੀ ਰਿਸ਼ੀ ਰਹਿੰਦੇ ਸਨ ਤੇ ਭਜਨ ਬੰਦਗੀ ਕਰਦੇ ਸਨ। ਨੇੜੇ ਹੀ ਸਰੋਵਰ ਸੀ ਜਿਹਦਾ ਨਾਮ ਪੰਪਾ ਸਰ ਸੀ, ਉੱਥੇ ਇਸ਼ਨਾਨ ਪਾਣੀ ਕਰਨ ਜਾਇਆ ਕਰਦੇ ਸਨ। ਭੀਲਣੀ ਨੇ ਉੱਥੇ ਹੀ ਇੱਕ ਜੋ ਦਰਖਤਾਂ ਦੀ ਝੁੱਗੀ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਵੀ ਚਲੋ ਹੁਣ ਕਿਸੇ ਨੇ ਤਾਂ ਨਹੀਂ ਰੱਖਿਆ, ਇੱਥੇ ਹੀ ਗੁਜ਼ਾਰਾ ਕਰਾਂਗੀ, ਸਿਮਰਨ ਕਰਾਂਗੀ, ਬੰਦਗੀ ਕਰਾਂਗੀ। ਮਹਾਂਪੁਰਸ਼ਾਂ ਤੋਂ ਬਾਹਰ ਕਿਤੇ ਸੁਣ ਲਿਆ ਬੈਠ ਕੇ ਬਈ ਬੰਦਗੀ ਭਜਨ ਜਿਹੜੇ ਕਰਦੇ ਹਨ ਉਹਨਾਂ ਦਾ ਹੀ ਪਾਰ ਉਤਾਰਾ ਹੁੰਦਾ, ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ, ਸਫਲਾ ਹੋ ਜਾਂਦਾ। ਬਸ ਫਿਰ ਕਿਸੇ ਪ੍ਰੇਮ ਵਿੱਚ ਬੰਦਗੀ ਕਰਨ ਲੱਗ ਪਈ, ਨਾਲੇ ਕਰਿਆ ਕਰੇ ਸੇਵਾ। ਸੇਵਾ ਕਿਵੇਂ? ਭੀਲਣੀ ਰਾਤ ਨੂੰ ਉਹ ਜੰਗਲ ਵਿੱਚੋਂ ਲੱਕੜਾਂ ਚੁੱਕ ਕੇ ਨਾ ਉਹ ਮਹਾਂਪੁਰਸ਼ਾਂ ਰਿਸ਼ੀਆਂ ਦੇ ਡੇਰਿਆਂ ਵਿੱਚ ਦੇ ਅੰਦਰ ਡੇਰੇ ਵਿੱਚ ਹੀ ਜਾਂ ਡੇਰੇ ਦੇ ਬਾਹਰ ਸੁੱਟ ਜਾਇਆ ਕਰੇ ਵੀ ਇਹਨਾਂ ਨੂੰ ਲੋੜ ਹੁੰਦੀ ਹੈ, ਇਹਨਾਂ ਨੇ ਅੱਗ ਸੇਕਣੀ ਹੁੰਦੀ ਹੈ, ਕੁਛ ਹੋਰ ਬਣਾਉਣਾ ਹੈ। ਤੇ ਇਸ ਕਰਕੇ ਉਹ ਭੀਲਣੀ ਉਹ ਲੱਕੜਾਂ ਚੁੱਕ ਕੇ ਨਾ ਸੁੱਕੀਆਂ ਸੁੱਕੀਆਂ ਰਾਤ ਨੂੰ ਜਾ ਕੇ ਚੁੱਪ ਕਰਕੇ ਡੇਰੇ ਵਿੱਚ ਸੁੱਟ ਆਇਆ ਕਰੇ। ਤੇ ਇੱਕ ਦਿਨ ਮਹਾਂਪੁਰਸ਼ਾਂ ਨੂੰ ਧਿਆਨ ਆ ਗਿਆ ਵੀ ਇਹ ਲੱਕੜਾਂ ਕੌਣ ਸੁੱਟ ਜਾਂਦਾ ਹੈ, ਇਹ ਸਾਡੀ ਬੰਦਗੀ ਵਿੱਚੋਂ ਕਿਹੜਾ ਹਿੱਸਾ ਲੈ ਰਿਹਾ, ਕੌਣ ਕਰਦਾ ਸਾਡੀ ਸੇਵਾ। ਪਹਿਰਾ ਲਵਾ ਦਿੱਤਾ ਮਤੰਗ ਰਿਖੀ ਜੀ ਨੇ। ਤਾਂ ਕਹਿੰਦੇ ਹਨ ਬਈ ਰਾਤ ਨੂੰ ਪਹਿਰਾ ਲਾਓ, ਦੇਖੋ ਕੌਣ ਆਉਂਦਾ। ਪਹਿਰਾ ਲਾ ਦਿੱਤਾ, ਬਾਕੀ ਰਿਸ਼ੀ ਜਿਹੜੇ ਸਨ, ਬੰਦੇ ਸਨ, ਉਹਨਾਂ ਦਾ ਪਹਿਰਾ ਲੱਗ ਗਿਆ। ਉਹਨਾਂ ਨੇ ਰਾਤ ਨੂੰ ਜੋ ਭੀਲਣੀ ਆਈ ਪਕੜ ਲਈ। ਮਹਾਂਪੁਰਸ਼ਾਂ ਦੇ ਕੋਲ ਜਿਹੜੇ ਮਹਾਨ ਸਨ ਮਤੰਗ ਰਿਖੀ ਜੀ, ਉਹਨਾਂ ਕੋਲ ਪੇਸ਼ ਕੀਤਾ। ਕਿਉਂ ਭਾਈ ਤੂੰ ਕਰਦੀ ਹੈ ਸੇਵਾ? ਕਹਿਣ ਲੱਗੀ ਜੀ ਹਾਂਜੀ ਮੈਂ ਕਰਦੀ ਹਾਂ। ਕੀ ਨਾਮ ਹੈ ਤੇਰਾ? ਕਹਿਣ ਲੱਗੀ ਭੀਲਣੀ। ਜਾਤ ਕੀ ਹੈ? ਕਹਿਣ ਲੱਗੀ ਛੋਟੀ ਜਾਤ ਹੈ। ਪਰ ਤੂੰ ਸੇਵਾ ਕਿਉਂ ਕਰਦੀ ਹੈ ਸਾਡੀ? ਤੈਨੂੰ ਕਿਹਨੇ ਕਿਹਾ ਸੇਵਾ ਕਰਨ ਦਾ? ਕਹਿਣ ਲੱਗੀ ਜੀ ਮੈਨੂੰ ਪਤਾ ਲੱਗਿਆ ਵੀ ਸੇਵਾ ਤੋਂ ਹੀ ਸਾਰੇ ਫਲ ਮਿਲ ਜਾਂਦੇ ਹਨ।
ਮਹਾਂਪੁਰਸ਼ਾਂ ਦੀ ਸੇਵਾ ਕਰਨ ਨਾਲ ਹੀ ਪਾਰ ਉਤਾਰਾ ਹੋ ਜਾਂਦਾ ਹੈ, ਇਸ ਕਰਕੇ ਮੈਂ ਤੁਹਾਡੀ ਸੇਵਾ ਕਰਦੀ ਹਾਂ। ਕਹਿਣ ਲੱਗੇ, ਅੱਛਾ, ਇਹ ਤੈਨੂੰ ਪਤਾ ਲੱਗਿਆ? ਕਹਿਣ ਲੱਗੇ, ਦੇਖੋ ਜਾਤ ਕਿਹੜੀ ਤੇ ਸੋਚ ਦੇਖੋ ਕਿੱਡੀ ਵੱਡੀ ਹੈ। ਉਹ ਮਤੰਗ ਰਿਖੀ ਜੀ ਕਹਿਣ ਲੱਗੇ ਵੀ ਜਾਤ ਕਿਹੜੀ ਹੈ, ਇਹਦੀ ਦੇਖੋ ਸੋਚ ਕਿੱਡੀ ਉੱਚੀ ਹੈ। ਉਹ ਕਹਿਣ ਲੱਗੇ, ਚੰਗਾ ਅੱਛਾ, ਜੇ ਤੇਰੇ ਮਨ ਵਿੱਚ ਇਹ ਖਿਆਲ ਹੈ ਨਾ, ਲੈ ਫਿਰ ਤੂੰ ਆਹ ਨਾਮ ਜਪਿਆ ਕਰ। ਰਾਮ ਦੇ ਨਾਮ ਦਾ ਉਪਦੇਸ਼ ਦੇ ਦਿੱਤਾ। ਨਾਮ ਜਪਣ ਲੱਗ ਗਏ ਹੁਣ ਭੀਲਣੀ। ਤੇ ਮਤੰਗ ਰਿਖੀ ਜੀ ਦਾ ਦਰਸ਼ਨ ਕਰ ਜਾਇਆ ਕਰੇ। ਜਿਹੜੇ ਬਾਕੀ ਰਿਖੀ ਸਨ ਉਹ ਬੜੇ ਔਖੇ ਹੋਏ। ਮਤੰਗ ਰਿਖੀ ਜੀ ਨਾਲੋਂ ਉਹਨਾਂ ਨੇ ਨਾਤਾ ਤੋੜ ਲਿਆ। ਕਹਿਣ ਲੱਗੇ, ਵੇਦਾਂ ਤੋਂ ਤੁਸੀਂ ਗਲਤ ਕੰਮ ਕੀਤਾ ਹੈ, ਛੋਟੀ ਜਾਤ ਵਾਲੇ ਨੂੰ ਤੁਸੀਂ ਰਾਮ ਦਾ ਉਪਦੇਸ਼ ਦਿੱਤਾ ਹੈ, ਵੇਦਾਂ ਦੇ ਮਤ ਅਨੁਸਾਰ ਨਹੀਂ ਕੰਮ ਕੀਤਾ, ਇਸ ਕਰਕੇ ਨਾਤਾ ਹੀ ਤੋੜ ਲਿਆ ਬਾਕੀ ਰਿਖੀਆਂ ਨੇ ਮਤੰਗ ਜੀ ਨਾਲੋਂ। ਪਰ ਸਮਾਂ ਆ ਗਿਆ ਮਤੰਗ ਰਿਖੀ ਜੀ ਦਾ। ਉਹ ਜਾਣ ਲੱਗੇ, ਭੀਲ ਨੂੰ ਕਹਿਣ ਲੱਗੇ, ਸਾਡਾ ਸਮਾਂ ਆ ਗਿਆ, ਹੁਣ ਅਸੀਂ ਚਲੇ ਜਾਣਾ। ਕਹਿਣ ਲੱਗੀ, ਮਹਾਰਾਜ ਮੈਨੂੰ ਵੀ ਨਾਲ ਹੀ ਲੈ ਚੱਲੋ, ਮੈਂ ਵੀ ਜਾਣਾ ਹੀ ਹੈ, ਮੈਂ ਨਹੀਂ ਇੱਥੇ ਰਹਿਣਾ, ਕਿਉਂਕਿ ਬਾਕੀ ਤਾਂ ਸਾਰੇ ਮੇਰੇ ਨਾਲ ਈਰਖਾ ਹੀ ਕਰਦੇ ਹਨ। ਕਹਿਣ ਲੱਗੇ, ਨਹੀਂ ਤੂੰ ਰਹਿ, ਥੋੜ੍ਹਾ ਹੀ ਸਮਾਂ ਹੋਰ ਹੈ, ਇੱਥੇ ਭਗਵਾਨ ਰਾਮਚੰਦਰ ਜੀ ਨੇ ਆਉਣਾ ਤੇ ਉਹਨਾਂ ਨੂੰ ਮਿਲੀਂ, ਉਹਨਾਂ ਦੀ ਸੇਵਾ ਕਰੀਂ, ਆਪਣਾ ਜਨਮ ਸਫਲਾ ਕਰ ਲਈਂ। ਇੱਕ ਵਾਰੀ ਪਿਆਰ ਨਾਲ ਆਖੋ। ਬਸ ਉਹ ਫਿਰ ਇਸ ਕਰਕੇ ਉੱਥੇ ਰਹੀ, ਝੁੱਗੀ ਬਣਾ ਲਈ, ਝੌਂਪੜੀ ਦੇ ਵਿੱਚ ਰਹਿਣ ਲੱਗ ਪਈ, ਨਾਮ ਜਪਦੀ, ਰਾਮ ਜੀ ਦਾ ਧਿਆਨ ਧਰਦੀ। ਹੁਣ ਜੋ ਰਾਮ ਜੀ ਆਏ ਤੇ ਰਿਸ਼ੀ ਮੁਨੀ, ਹੁਣ ਉਹਨੇ ਇੱਕ ਹੋਰ ਕੰਮ ਕੀਤਾ ਮਤੰਗ ਜੀ ਤੋਂ ਬਾਅਦ, ਤੇ ਭੀਲਣੀ ਨੇ ਜਿਹੜੇ ਰਸਤੇ ਉਹ ਰਿਸ਼ੀ ਜਾਂਦੇ ਸਨ ਨਾ ਪੰਪਾ ਸਰ ਸਰੋਵਰ ਤੇ ਇਸ਼ਨਾਨ ਕਰਨ, ਉਹ ਰਸਤੇ ਤੇ ਝਾੜੂ ਮਾਰਨਾ ਸ਼ੁਰੂ ਕਰ ਦਿੱਤਾ। ਸੇਵਾ ਕਰਦਿਆ ਕਰ ਵੀ ਚਲੋ ਇਸ ਰਸਤੇ ਚੱਲਦੇ ਹਨ, ਉਹਨਾਂ ਦੀ ਧੂੜ ਹੈ, ਚਲੋ ਮੇਰੇ ਤੇ ਪਏਗੀ, ਕੁਛ ਮੈਨੂੰ ਪੁੰਨ ਮਿਲ ਜਾਣਗੇ, ਇਸ ਕਰਕੇ ਝਾੜੂ ਮਾਰਨਾ ਸ਼ੁਰੂ ਕਰ ਦਿੱਤਾ। ਫਿਰ ਉਹਨਾਂ ਰਿਖੀਆਂ ਨੇ ਇੱਕ ਦਿਨ ਪਕੜ ਲਿਆ ਭੀਲਣੀ ਨੂੰ, ਬਈ ਤੂੰ ਸਾਡੇ ਭਗਤੀ ਵਿੱਚ ਵਿਘਨ ਪਾਨੀ ਹੈ, ਤੇ ਬੜਾ ਮਾਰਿਆ ਭੀਲਣੀ ਨੂੰ। ਭੀਲਣੀ ਦੁਖੀ ਤਾਂ ਹੋਈ, ਪਰ ਇਸ ਆਸ ਤੇ ਜੀ ਵੀ ਹੁਣ ਭਗਵਾਨ ਨੇ ਆਉਣਾ, ਮੈਂ ਉਹਨਾਂ ਨੂੰ ਮਿਲਾਂਗੀ। ਕੀ ਤੁਸੀਂ ਵੱਡੀ ਜਾਤ ਵਾਲਿਆਂ ਨਾਲ ਹੀ ਪਿਆਰ ਕਰਦੇ ਹੋ? ਪੁੱਛਾਂਗੀ ਮੈਂ ਉਹਨਾਂ ਨੂੰ ਕਿ ਤੁਸੀਂ ਛੋਟੀ ਜਾਤ ਵਾਲਿਆਂ ਨਾਲ ਪਿਆਰ ਨਹੀਂ ਕਰਦੇ?
ਇਹ ਸੋਚ ਕੇ ਉਹ ਜੀਂਦੀ ਰਹੀ। ਭਗਵਾਨ ਰਾਮ ਜੀ ਆਏ। ਹੁਣ ਰਿਖੀਆਂ ਨੇ ਜਦੋਂ ਮਾਰਿਆ ਨਾ ਭੀਲਣੀ ਨੂੰ, ਤੇ ਸਵੇਰ ਹੋਈ, ਜਦੋਂ ਗਏ ਪੰਪਾ ਸਰ ਸਰੋਵਰ ਤੇ ਉੱਥੇ ਕੀੜੇ ਪਏ ਹੋਏ। ਉਹ ਪਾਣੀ ਪੀਣ ਜੋਗਾ ਨਹੀਂ ਰਿਹਾ, ਨਾ ਹੀ ਇਸ਼ਨਾਨ ਕਰਨ ਜੋਗਾ ਰਿਹਾ। ਤੇ ਬੜੇ ਉਪਾਅ ਕੀਤੇ ਉਹਨਾਂ ਨੇ, ਕੁਝ ਦਿਨ ਬੜੇ ਉਪਾਅ, ਬੜੇ ਔਖੇ ਰਹੇ। ਇੰਨੇ ਨੂੰ ਭਗਵਾਨ ਰਾਮ ਜੀ ਆ ਗਏ। ਤੇ ਰਾਮ ਜੀ ਦੇ ਆਣਾ ਸੁਣ ਕੇ ਇਹਨਾਂ ਰਿਖੀਆਂ ਨੇ ਆਪਣੀਆਂ ਕੁਟੀਆਂ ਸਜਾਈਆਂ, ਬੜੀਆਂ ਬੜੀਆਂ ਤਿਆਰੀਆਂ ਕੀਤੀਆਂ, ਰਾਮ ਜੀ ਆਣਗੇ, ਉਹਨਾਂ ਦੀ ਸੇਵਾ ਕਰਾਂਗੇ। ਪਰ ਭਗਵਾਨ ਰਾਮ ਜੀ ਉਹਨਾਂ ਰਿਖੀਆਂ ਦੀਆਂ ਕੁਟੀਆਂ ਵਿੱਚ ਨਹੀਂ ਗਏ ਤੇ ਸਿੱਧਾ ਕਿੱਧਰ ਗਏ? ਜਿਹੜੀ ਪ੍ਰੇਮ ਕਰਦੀ ਸੀ ਭੀਲਣੀ, ਭੀਲਣੀ ਦੇ ਘਰ ਚਲੇ ਗਏ। ਤੇ ਉਹਦੇ ਕੋਲੋਂ ਜਾ ਕੇ ਉਹਦੇ ਜੂਠੇ ਬੇਰ ਖਾਧੇ। ਤੇ ਰਿਸ਼ੀਆਂ ਨੂੰ ਪਤਾ ਲੱਗਿਆ ਵੀ ਸਾਡੇ ਕੋਲ ਨਹੀਂ ਆਏ, ਜਿਵੇਂ ਭਗਵਾਨ ਕ੍ਰਿਸ਼ਨ ਦੁਰਯੋਧਨ ਦੇ ਘਰ ਨਹੀਂ ਗਏ ਤੇ ਬਿਦਰ ਘਰ ਚਲੇ ਗਏ, ਗੁਰੂ ਨਾਨਕ ਸਾਹਿਬ ਮਲਕ ਭਾਗੋ ਦੇ ਘਰ ਨਹੀਂ ਗਏ, ਭਾਈ ਲਾਲੋ ਦੇ ਘਰ ਚਲੇ ਗਏ। ਰਾਮ ਜੀ ਉਹ ਰਿਸ਼ੀਆਂ ਦੀਆਂ ਕੁਟੀਆਂ ਵਿੱਚ ਨਹੀਂ ਗਏ ਤੇ ਭੀਲਣੀ ਦੇ ਘਰ ਚਲੇ ਗਏ। ਜੂਠੇ ਬੇਰ ਵੀ ਖਾਧੇ। ਰਿਸ਼ੀਆਂ ਨੂੰ ਪਤਾ ਲੱਗਿਆ, ਭੱਜ ਕੇ ਆਏ ਭਗਵਾਨ ਰਾਮ ਜੀ ਨੂੰ ਲੈਣ। ਕਹਿਣ ਲੱਗੇ, ਮਹਾਰਾਜ ਤੁਹਾਡੇ ਵਾਸਤੇ ਸਾਰੀਆਂ ਕੁਟੀਆਂ ਸਜਾਈਆਂ ਹੋਈਆਂ, ਤੁਸੀਂ ਇੱਥੇ ਹੀ। ਕਹਿਣ ਲੱਗੇ, ਜੋ ਇਹਦੇ ਵਿੱਚ ਪ੍ਰੇਮ ਹੈ ਨਾ, ਉਹ ਤੁਹਾਡੇ ਵਿੱਚ ਨਹੀਂ, ਇੱਕ ਵਾਰ ਪਿਆਰ ਨਾਲ ਆਖੋ। ਕਹਿਣ ਲੱਗੇ, ਨਹੀਂ ਮਹਾਰਾਜ, ਤੁਹਾਡੇ ਲਈ ਤਾਂ ਅਸੀਂ ਬੜਾ ਕੁਝ ਸਵਾਰਿਆ, ਤੁਸੀਂ ਕਿਰਪਾ ਕਰੋ ਚੱਲੋ। ਲੈ ਗਏ, ਪਰ ਬੇਨਤੀ ਕੀਤੀ, ਨਾਲ ਹੀ ਭੀਲਣੀ ਨੂੰ ਲੈ ਗਏ। ਕਹਿਣ ਲੱਗੇ, ਤੂੰ ਵੀ ਚੱਲ ਸਾਡੇ ਨਾਲ। ਨਾਲ ਲੈ ਗਏ। ਕਹਿਣ ਲੱਗੇ ਰਿਸ਼ੀ ਮੁਨੀ ਵੀ ਮਹਾਰਾਜ ਅਸੀਂ ਬੜੇ ਔਖੇ ਹਾਂ, ਸਾਡੇ ਤੇ ਕਿਰਪਾ ਕਰੋ, ਇੱਥੇ ਜਿਹੜਾ ਸਰੋਵਰ ਹੈ ਨਾ ਪੰਪਾ ਸਰ, ਉਹਦੇ ਵਿੱਚ ਕੀੜੇ ਪੈ ਗਏ ਹਨ। ਉਹ ਹੁਣ ਪਾਣੀ ਜਿਹੜਾ ਹੈ ਪੀਣ ਲਈ ਨਹੀਂ ਰਿਹਾ, ਨਾ ਇਸ਼ਨਾਨ ਕਰਨ ਲਈ, ਸਾਨੂੰ ਬੜੀ ਦੂਰ ਜਾਣਾ ਪੈਂਦਾ ਪਾਣੀ ਲਈ, ਤੇ ਤੁਸੀਂ ਕਿਰਪਾ ਕਰੋ ਉਹਦੇ ਵਿੱਚ ਆਪਣੇ ਚਰਨ ਪਾਓ। ਭਗਵਾਨ ਰਾਮ ਜੀ ਚੱਲ ਪਏ, ਲక్ష్ਮਣ ਵੀ ਨਾਲ ਹੈ। ਜਦੋਂ ਗਏ, ਸੀਤਾ ਵੀ ਨਾਲ ਹੈ। ਜਦੋਂ ਗਏ, ਭਗਵਾਨ ਜੀ ਦੇ ਚਰਨ ਧੋ ਕੇ ਉਹਨਾਂ ਨੇ ਪਾਏ ਸਰੋਵਰ ਵਿੱਚ, ਭਗਵਾਨ ਨੇ ਵੀ ਚਰਨ ਪਾਏ, ਕੀੜੇ ਉਸੇ ਤਰ੍ਹਾਂ ਹੀ ਰਹੇ। ਭਗਵਾਨ ਜੀ ਕਹਿਣ ਲੱਗੇ, ਹੁਣ ਐਂ ਕਰੋ, ਤੁਸੀਂ ਏਡੇ ਏਡੇ ਤਪ ਕਰਨ ਵਾਲੇ ਹੋ, ਜਤੀ ਸਤੀ ਹੋ, ਐਂ ਕਰੋ ਤੁਸੀਂ ਆਪਣੇ ਚਰਨ ਪਾਓ ਧੋ ਕੇ, ਸ਼ਾਇਦ ਇਹ ਕੀੜੇ ਹਟ ਜਾਣ। ਉਹਨਾਂ ਨੇ ਵੀ ਪਾਏ, ਚਰਨ ਧੋਤੇ, ਪਰ ਕੀੜੇ ਨਹੀਂ ਹਟੇ।
ਤੇ ਭਗਵਾਨ ਰਾਮ ਜੀ ਕਹਿਣ ਲੱਗੇ, ਫਿਰ ਇਉਂ ਕਰੋ, ਹੁਣ ਇਹ ਭੀਲਣੀ ਹੈ ਨਾ, ਇਹ ਵੀ ਭਗਤਣੀ ਹੈ, ਇਹਦੇ ਅੰਦਰ ਬਹੁਤ ਪ੍ਰੇਮ ਹੈ। ਤੁਸੀਂ ਤਾਂ ਇਹਦੇ ਨਾਲ ਈਰਖਾ ਕਰਦੇ ਹੋ ਨਾ, ਪਰ ਇਹਦੇ 'ਚ ਪ੍ਰੇਮ ਬਹੁਤ ਹੈ। ਇਹ ਰੱਬ ਹੁੰਦਾ ਪ੍ਰਸੰਨ ਪ੍ਰੇਮ ਕਰਨ ਵਾਲਿਆਂ ਤੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਉਹਨਾਂ ਨੂੰ ਵਡਿਆਈ ਮਿਲਦੀ ਹੈ ਜਿਹੜੇ ਪਿਆਰ ਕਰਦੇ ਹਨ। ਤਾਂ ਉਸ ਵੇਲੇ ਰਿਸ਼ੀਆਂ ਨੂੰ ਕਿਹਾ, ਐਂ ਕਰੋ ਹੁਣ ਬਈ ਤੁਸੀਂ ਇਹ ਸਾਰੇ ਇਹ ਭੀਲਣੀ ਦੇ ਚਰਨ ਧੋ, ਤੇ ਇਹਦੇ ਚਰਨ ਧੋ ਕੇ ਤੁਸੀਂ ਸਰੋਵਰ 'ਚ ਪਾਓ, ਸ਼ਾਇਦ ਇਹ ਪਾਣੀ ਸਾਫ਼ ਹੋ ਜਾਏ। ਹੁਣ ਇੱਥੇ ਦੇਖੋ ਢੁਕਦੀ ਹੈ ਬਾਣੀ, ਜਿਨ ਕੋ ਆਪ ਦੇ ਵਡਿਆਈ, ਜਗਤ ਭੀ ਆਪੇ ਆਣ ਤਿਨ ਕੀ ਪੈਰੀ ਪਾਈ। ਹੁਕਮ ਮਿਲੇ ਵਡਿਆਈ, ਸਾਰਿਆਂ ਨੂੰ ਨਹੀਂ ਮਿਲਦੀ ਵਡਿਆਈ। ਜਪੀ ਤਪੀ ਤਾਂ ਬਹੁਤ ਹੁੰਦੇ ਹਨ, ਪਰ ਵਡਿਆਈ ਵੀ ਉਹਦੇ ਹੁਕਮ ਵਿੱਚ ਮਿਲਦੀ ਹੈ। ਤੇ ਭੀਲਣੀ ਨੂੰ ਜਿਉਂ ਕਿਹਾ ਨਾ ਇਸ ਤਰ੍ਹਾਂ, ਰਿਸ਼ੀ ਮੁਨੀ ਤਿਆਰ ਹੋ ਗਏ ਚਰਨ ਧੋਣ ਲਈ। ਤੇ ਭੀਲਣੀ ਨੇ ਬੇਨਤੀ ਕੀਤੀ, ਮਹਾਰਾਜ ਮੈਂ ਛੋਟੀ ਜਾਤ ਵਾਲੀ ਨਕੰਮੀ, ਮੇਰੇ ਚਰਨ ਨੂੰ ਹੱਥ ਨਾ ਲਾਓ, ਮੈਂ ਇੰਨੀ ਜੋਗੀ ਨਹੀਂ, ਮੈਂ ਆਪੇ ਹੀ ਚਰਨ ਧੋ ਕੇ ਵਿੱਚ ਪਾ ਦਿੰਦੀ ਹਾਂ। ਤਾਂ ਭੀਲਣੀ ਨੇ ਆਪ ਹੀ ਆਪਣੇ ਚਰਨ ਧੋ ਕੇ ਉਸ ਪੰਪਾ ਸਰ ਸਰੋਵਰ ਵਿੱਚ ਜਦੋਂ ਪਾਏ, ਸਾਰੇ ਕੀੜੇ ਖਤਮ ਹੋ ਗਏ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਸੋ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ ਹੁਕਮੀ ਹੋਵਣ ਜੀ, ਪਰਮਾਤਮਾ ਦੇ ਹੁਕਮ ਵਿੱਚ ਹੀ ਸਾਰੇ ਜੀਵ ਪੈਦਾ ਹੁੰਦੇ ਆ। ਹੁਕਮ ਮਿਲੈ ਵਡਿਆਈ, ਤੇ ਉਹਦੇ ਹੁਕਮ ਵਿੱਚ ਹੀ ਜਿਨ੍ਹਾਂ ਨੂੰ ਮਾਣ, ਇੱਜ਼ਤ, ਸ਼ੋਭਾ ਇਹ ਉਹਦੇ ਹੁਕਮ ਵਿੱਚ ਮਿਲਦੀ, ਸਾਰਿਆਂ ਨੂੰ ਨਹੀਂ ਮਿਲਦੀ। ਹੁਕਮ ਨਾਲ ਹੀ ਜਿਹਨੂੰ ਵਡਿਆਈ ਮਿਲਦੀ, ਹੁਕਮ ਵਿੱਚ ਮਿਲਦੀ ਹੈ। ਇਤਨੀ ਸੇਵਾ ਪ੍ਰਵਾਨ ਕਰ ਲੈਣੀ। ਅਗਲੀ ਵਿਚਾਰ ਆਪਾਂ ਕੱਲ੍ਹ ਕਰਾਂਗੇ। ਇੱਥੇ ਹੀ ਭੁੱਲਾਂ ਚੁੱਕਾਂ ਦੀ ਖਿਮਾ ਦਿਓ, ਕਰੋ ਕਿਰਪਾ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਜੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।